ਜੀਰ ਤੇ ਪਾਪ ਬੇਬੇ ਨੂੰ ਸਭ ਤੋਂ ਵੱਧ ਮਾਣ ਸੀ ਉਹਨੇ ਮਾਤਾ ਦੇ ਨਾਲ ਉਹ ਹਦਾਤ ਕੀਤੇ ਜਿਹੜੇ ਉਹt ਆਪਣੀ ਮਾਂ ਨਾਲ ਇਸ ਤਰ੍ਹਾਂ ਦਾ ਕੁਝ ਕਰੂਗਾ ਸੋਚਣਾ ਵੀ ਇਹਨੇ ਕਿ ਪਾਪ ਲੱਗਦਾ ਵੀ ਐਦਾਂ ਹੋ ਸਕਦਾ ਕਿ ਤੇ ਇਹਨੂੰ ਫੜ ਕੇ ਐ ਮਚੋੜ ਕੇਆਂ ਘੇੜੇ ਦੇ ਕੇ ਐਦਾਂ ਐਦਾਂ ਪਿੱਛੇ ਲਾ ਲਦਾ ਸੀ ਮੋੜ ਕੇ ਮਾਤਾ ਦੀ ਬਾ ਤੇ ਮਾਤਾ ਚਿੱਕਾ ਮਾਰਦੀ ਚਿੱਕਾ ਮਾਰ ਮੰਜੇ ਤੱਕ ਇਹਦੇ ਮਾਰਨਾ ਥੱਲੇ ਤੱਕ ਬੰਦੇ ਤੇ ਮਾਰਦੀ ਮਾਂ ਕਰ ਨਾਮ ਕਰ ਆਪਣੇ ਪਰਿਵਾਰ ਚ ਆਪਣੇ ਬੱਚਿਆਂ ਚ ਚਲੀ ਆ ਆਪਣੇ ਦੋਤਿਆਂ ਪੋਤਿਆਂ ਦੇ ਵਿੱਚ ਚਲੀ ਆ ਮਾਂ ਹੁਣ ਤੇਰੀ ਜ਼ਿੰਮੇਵਾਰੀ ਹੈ ਵੀਰੇ ਹੁਣ ਮਾਂ ਦੀ ਅੱਖ ਚ ਹੰਝੂ ਨਾ ਡਿੱਗੇ ਕੋਈ ਬਾਈ ਮਾਂ ਬਸ ਇਹ ਰਿਕਵੈਸਟ ਸੀ ਮੇਰੀ ਬੱਸ ਆਪਾਂ ਸਾਥੀ ਸਲਾਮਤ ਜੇ ਤੜਾ ਆਪ ਵੀ ਬੀ ਬੁੱਤੇ ਸਲਾਮਤ ਬੱਸ ਨਾਲ ਦੋਤੇ ਵੀ ਮੇਰੇ ਉਹ ਦੂਤਾ ਪਾ ਤੇਰੇ ਚੜਪੋ ਦੋਸਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਾਤਾ ਗਰਨਾਮ ਕੌਰ ਮਾਤਾ ਗਰਨਾਮ ਕੌਰ ਦੇ ਹਾਲਾਤ ਤੁਸੀਂ ਦੇਖੇ ਸੀ ਮਾਤਾ ਨੂੰ ਕਿਵੇਂ ਇਹਦਾ ਬੇਟਾ ਜਿਹੜਾ ਢਿੱਡੋਂ ਜੰਮਿਆ ਸੀ ਮਾਂ ਨੇ ਉਹੀ ਕਿਵੇਂ ਕੁੱਟ ਰਿਆ ਸੀ ਮਾਂ ਨੂੰ ਕਿਵੇਂ ਮਾਂ ਦਾ ਸਾਹ ਬੰਦ ਕਰ ਦਿੰਦਾ ਸੀ ਸਾਹ ਰਗ ਕੁੱਟ ਦਿੰਦਾ ਸੀ ਜਿਹਨੂੰ ਮਾਂ ਨੇ ਆਪਣੇ ਸਾਹਾਂ ਤੋਂ ਵੀ ਵੱਧ ਸਾਹਮਣੇ ਰੱਖਿਆ ਪਿਆਰ ਕੀਤਾ ਉਹੀ ਪੁੱਤ ਇਸ ਮਾਂ ਨੂੰ ਮਾਰਨਾ ਚਾਹੁੰਦਾ ਸੀ ਤੇ ਉੱਥੋਂ ਕਿਵੇਂ ਛੜਵਾ ਕੇ ਕਢਾ ਕੇ ਲੈ ਕੇ ਆਏ ਪੁਲਿਸ ਰਾਹੀਂ ਪਰਚਾ ਵੀ ਦਰਜ ਕਰਾਇਆ ਬਸ ਅੱਜ ਪਰਚਾ ਦਰਜ ਹੋਇਆ ਸਵੇਰ ਨੂੰ ਉਹਨਾਂ ਦੀ ਜ਼ਮਾਨਤ ਹੋ ਗਈ ਦੋਨਾਂ ਧਿਆਣਾਂ ਦੀ ਉਹ ਆਪਦੇ ਘਰੇ ਆ ਕੋਈ ਜਿਸ ਹਸਾਬ ਨਾਲ ਪਰਚਾ ਦਰਜ ਹੋਣਾ ਚਾਹੀਦਾ ਸੀਗਾ 307 ਦਾ ਪਰਚਾ ਦਰਜ ਹੋਣਾ ਚਾਹੀਦਾ ਸੀ ਕਿਉਂਕਿ ਇਰਾਦਾ ਕਤਲ ਸੀ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਸੀ ਮਾਂ ਨੂੰ ਪਰ ਉਹ ਨਹੀਂ ਹੋ ਸਕਿਆ ਕਿਉਂਕਿ ਅਸੀਂ ਸਿਰਫ ਸਮਾਨ ਦੀ ਸੇਵਾ ਕਰ ਸਕਦੇ ਆ ਕਾਨੂੰਨੀ ਲੜਾਈ ਨਹੀਂ ਲੜ ਸਕਦੇ ਪਰ ਉਸ ਤੋਂ ਬਾਅਦ ਸਾਨੂੰ ਨਹੀਂ ਸੀ ਪਤਾ ਪਹਿਲਾਂ ਵੀ ਮਾਤਾ ਦਾ ਪਰਿਵਾਰ ਪਿੱਛੇ ਮਾਤਾ ਦੀਆਂ ਬੇਟੀਆਂ ਵੀ ਆ ਬੇਟੇ ਵੀ ਆ ਕਿਉਂਕਿ ਮਾਤਾ ਨੇ ਵੀ ਨਹੀਂ ਸੀ ਦੱਸੀ ਗੱਲ ਉਦੋਂ ਮਾਤਾ ਪ੍ਰੈਸ਼ਰ ਜੀ ਦੀ ਵੀ ਬਾਹਲੀ ਸੀ ਟੈਨਸ਼ਨ ਜੀ ਦੀ ਸੀ ਅਸੀਂ ਵੀ ਨਹੀਂ ਬਾਹਲੀ ਗੱਲ ਕੀਤੀ ਪਰ ਦੋ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਗੋਪਾਰਾਮਾ ਪਿੰਡ ਤੋਂ ਜਦੋਂ ਮਾਤਾ ਜੀ ਦੇ ਬੇਟੇ ਆਏ ਸਾਹਮਣੇ ਮਾਤਾ ਜੀ ਦੀਆਂ ਬੇਟੀਆਂ ਆਈਆਂ ਤੇ ਹੁਣ ਜਿਸ ਦਿਨ ਦੇ ਮਾਤਾ ਜੀ ਸਾਡੇ ਕੋਲੇ ਦਾਖਲ ਨੇ ਤੇ ਉਸ ਦਿਨ ਤੋਂ ਮਾਤਾ ਜੀ ਦਾ ਜਿਹੜਾ ਪਰਿਵਾਰ ਆ ਮਾਤਾ ਜੀ ਦੀਆਂ ਬੇਟੀਆਂ ਮੈਂ ਜਿਹੜੀਆਂ ਤੇ ਮਾਤਾ ਜੀ ਦੀਆਂ ਨੂਹਾਂ ਵਾ ਪੋਤੇ ਆ ਦੋਤੇ ਆ ਉਹ ਸਾਰੇ ਮਾਤਾ ਜੀ ਦੇ ਕੋਲੇ ਹੀ ਆ ਉਸ ਦਿਨ ਤੋਂ ਮਾਤਾ ਨੂੰ ਉਹਨਾਂ ਨੇ ਕੱਲਿਆਂ ਨਹੀਂ ਛੱਡਿਆ ਜਿੰਦੀ ਮਾਤਾ ਦਾਖਲ ਆ ਸਾਡੇ ਕੋਲ ਤੇ ਅੱਜ ਵੀ ਬੋਪਾ ਰਾਮਾ ਪਿੰਡ ਦੀ ਪੰਚਾਇਤ ਆਈ ਹੋਈ ਐ ਸਾਸੀ ਗੱਲ ਬਾਈ ਜੀ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਬੋਪਰਾਮਾ ਪਿੰਡ ਦੀ ਪੰਚਾਇਤ ਆਈ ਹੋਈ ਹੈ ਮਾਤਾ ਜੀ ਦੇ ਬੇਟੇ ਆਏ ਨੇ ਪੂਰਾ ਪਰਿਵਾਰ ਮਾਤਾ ਜੀ ਨੂੰ ਲੈਣ ਆਏ ਮਾਤਾ ਜੀ ਦਾ ਦੋਤਾ ਵਾ ਵੀਰੇ ਤੁਸੀਂ ਕਿਹੜਾ ਪਿੰਡ ਤੋਂ ਆ? ਮੇਰਾ ਦਾਦ ਪਿੰਡ ਆ ਜੀ ਦਾਦਾਂ ਤੋਂ ਆ ਮੈਂਬਰ ਪੰਚਾਇਤ ਆਏ ਨੇ ਤਿੰਨ ਠੀਕ ਹੈ ਬੋਪਰਾਮਾ ਤੋਂ ਠੀਕ ਹੈ ਜੀ ਯਾਨੀ ਕਿ ਪੰਚਾਇਤ ਆਈ ਹੈ ਤੇਰੇ ਅੱਛਾ ਸੋਹਰਿਆਂ ਤੋਂ ਅੱਛਾ ਦੇਖ ਹੁਣ ਤੂੰ ਦੁਬਾਰਾ ਆਪਣੇ ਘਰ ਵਾਪਸੀ ਕਰਨ ਲੱਗੀ ਆ ਠੀਕ ਹੈ ਜੀ ਹਨਾ ਹੁਣ ਕਿ ਉੱਥੇ ਹੀ ਰਹਿਣਾ ਆਪਦੇ ਮੁੰਡੇ ਕੋਲੇ ਕਿਹੜੇ ਮੁੰਡੇ ਕੋ ਰਹਿਣਾ ਚਾਹੁੰਨੀ ਆ ਤੂੰ ਮੈਂ ਆ ਬੱਗੂ ਕੋਲੇ ਰਹਿਣਾ ਮੈਂ ਸੀਰੇ ਕੋਲੇ ਨਹੀਂ ਰਹਿਣਾ ਸੀਰੇ ਕੋਲੇ ਨਹੀਂ ਕੋਠੇਂ ਜਾਣਾ ਓਕੇ ਜਿਉ ਲੈਣ ਆ ਜੇ ਤੇਨੂੰ ਔਰ ਬਾਈ ਉਹੀ ਨਹੀਂ ਜਾਣਾ ਤੇ ਜੇ ਕੱਲ ਨੂੰ ਬੱਗੂ ਲੜ ਪਿਆ ਤੇਰੇ ਨਾਲ ਫੇਰ ਫੇਰ ਮੈਂ ਤੁਹਾਡੇ ਕੋਲੇ ਆ ਜੀ ਤੇ ਅੱਜ ਮਾ ਗਰਨਾਮ ਕੌਰ ਆਪਣੇ ਪਰਿਵਾਰ ਚ ਆਪਣੇ ਬੱਚਿਆਂ ਚ ਚਲੀ ਆ ਆਪਣੇ ਦੋਤੇਆਂ ਪੋਤਿਆਂ ਦੇ ਵਿੱਚ ਚੱਲੀ ਹੈ ਮਾਂ ਅਸੀਂ ਕਾਫੀ ਟਾਈਮ ਤੋਂ ਟਾਲ ਰਹੇ ਸੀ ਕਿਉਂਕਿ ਵੀਰੇ ਹੁਣੀ ਤਾਂ ਇਹ ਸਾਰੇ ਬੋਪਰਾਂ ਮਾਣੇ ਤਾਂ ਇਧੀਆਂ ਮਾਤਾ ਜੀ ਦੀ ਬੇਟੀ ਐ ਦਾਦਾ ਤੋਂ ਉਸ ਦਿਨ ਤੋਂ ਹੀ ਕਹੀ ਜਾਂਦੇ ਸੀਗੇ ਵੀ ਅਸੀਂ ਮਾਤਾ ਜੀ ਨੂੰ ਘਰੇ ਲੈ ਜੀਏ ਘਰੇ ਲੈ ਜੀਏ ਪਰ ਸਾਡੀ ਐ ਸੀ ਵੀ ਹਜੇ ਮਾਤਾ ਜੀ ਦੇ ਪੂਰੇ ਟੈਸਟ ਹੋ ਜਾਣ ਚੈੱਕ ਅਪ ਹੋ ਜAVE ਇੱਕ ਮਾਤਾ ਜੀ ਦੇ ਸ਼ੋ ਹੋ ਰਿਹਾ ਸੀ ਫ੍ਰੈਕਚਰ ਥੋੜਾ ਜਿਹਾ ਮੋਢੇ ਦੇ ਵਿੱਚ ਕਿਉਂਕਿ ਉਹਨੇ ਕਟਮਰ ਬਹੁਤ ਜ਼ਿਆਦਾ ਕੀਤੀ ਹੋਈ ਸੀ ਪੜ ਕੇ ਬਾਹ ਇੰਦਾ ਮਚੋੜ ਦਿੰਦਾ ਸੀ ਮਾਂ ਦੀ ਆਹ ਆ ਟੁੱਟੀ ਹੋਈ ਹੈ ਬਾਹ ਆ ਟੁੱਟੀ ਹੋਈ ਹੈ ਨਾ ਨਹੀਂ ਵਿਆਹ ਪਾਰਟੀ ਹੋਈ ਸੀ ਸੋ ਹੁਣ ਰਾਮਾ ਨਹੀਂ ਬਾਹ ਕਿਹੜੀ ਟੁੱਟੀ ਸੀ ਬਾਹ ਪਹਿਲਾਂ ਉਹ ਆਹ ਆ ਟੁੱਟੀ ਹੋਈ ਸੀ ਬਾਹ ਤੇ ਆ ਦੇਖੋ ਬਾਹ ਟੁੱਟ ਕੇ ਕਿੱਦਾਂ ਹੋ ਗਈ ਇਸ ਬਾਹ ਨੂੰ ਵੀ ਇੰਦਾ ਫੜ ਕੇ ਘਮਾ ਰੰਦਾ ਸੀ ਕੋਈ ਨਾ ਰਹਿਣ ਦੇ ਰਹਿਣ ਦੇ ਕੋਈ ਨਾ ਆਹ ਇਤੋਂ ਆ ਦੇਖੋ ਬਾਹ ਹੁਣ ਐ ਮੋੜਦੀ ਹੈ ਨਾ ਤੇ ਇਹਨੂੰ ਫੜ ਕੇ ਐ ਮਚੋੜ ਕੇਆਂ ਘੇੜੇ ਦੇ ਕੇ ਇੰਦਾ ਇੰਦਾ ਪਿਛਲਾ ਨਾ ਰੀ ਮੋੜ ਕੇ ਮਾਤਾ ਦੀ ਬਾ ਤੇ ਮਾਤਾ ਚੀਕਾ ਮਾਰਦੇ ਚੀਕਾ ਮਾਰ ਕੇ ਮੰਜੇ ਤੱਕ ਕੇ ਥੱਲੇ ਮਾਰਨਾ ਥੱਲੋਂ ਤੱਕ ਕੇ ਬੰਜੇ ਤੇ ਮਾਰਨਾ ਤੈ ਪਤਾ ਨਹੀਂ ਕਿੰਨੀ ਤਾਕਤ ਸੀ ਇਸ ਮਾਂ ਚ ਜਿਹੜੀ ਇਹਦਾ ਪੇਰੀਆਂ ਚਾਹ ਰਿਹਾ ਜੀ ਵੈਤਲ ਕੋਈ ਨਾ ਕਹਿੰਦੇ ਸੌਰੀ ਇਹ ਇੰਨਾ ਤਾਂ ਤੋ ਕੁੱਟੇ ਆ ਤੂੰ ਐਂ ਕਾਤੇ ਕਰਦੇ ਤੂੰ ਕੀ ਹੈ ਕੇ ਆਉਦੇ ਪੁੱਤ ਵੀ ਪਾਲੇ ਧੀਆ ਵੀ ਪਾਲੀਆਂ ਪੜਾਈਆਂ ਲਿਖਾਈਆਂ ਵੀ ਬੱਚਿਆਂ ਨੂੰ ਅੱਜ ਬੇਟੀ ਇੱਕ ਬਾਹਰ ਬੈਠੀ ਆ ਸਟ੍ਰੇਲੀਆ ਦੇ ਵਿੱਚ ਮਤਲਬ ਸਾਰਾ ਕੁਝ ਪ੍ਰਮਾਤਮਾ ਦੀ ਮਿਹਰ ਨਾਲ ਇਸ ਮਾਂ ਨੇ ਆਪਣੇ ਜੀਵਨ ਚ ਕੀਤਾ ਬਸ ਆਖੀਰਲੇ ਪੈਰ ਚ ਆ ਕੇ ਜਿਹੜੇ ਪੁੱਤ ਤੇ ਸਭ ਤੋਂ ਵੱਧ ਮਾਣ ਕਰਦੀ ਸੀ ਹਾਲਾਂਕਿ ਉਹਨੇ ਗਲਤੀ ਵੀ ਕੀਤੀ ਉਹਨੇ ਵਿਆਹ ਨਹੀਂ ਕਰਾਇਆ ਬਿਨਾ ਵਿਆਹ ਕੀਤੇ ਹੋ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਕਿਸੇ ਔਰਤ ਦੇ ਨਾਲ ਰਹਿਂਦਾ ਸੀ ਜਿਹਦੇ ਦੋ ਬੇਟੇ ਆ ਪਹਿਲਾਂ ਹੀ ਤੇ ਫੇਰ ਵੀ ਇਸਮਾਨ ਨੇ ਉਹਦੀ ਸਪੋਰਟ ਕੀਤੀ ਵਿਚਾਲੇ ਦੀ ਵੱਡਾ ਵਾ ਇਹਦੀ ਰੋਟੀ ਪੱਕਦੀ ਹੋ ਜੂ ਕਿਉਂਕਿ ਛੋਟਾ ਵਿਆਹ ਹੋਇਆ ਸੀਗਾ ਇਹਦੇ ਬੱਚੇ ਸੀਗੇ ਤੇ ਜਿਹੜਾ ਦੂਸਰਾ ਭਰਾ ਸੀ ਇਹਨਾਂ ਦਾ ਉਹ ਵੀ ਵਿਆਹ ਹੋਇਆ ਸੀ ਉਹ ਇਸ ਦੁਨੀਆ ਤੋਂ ਤੁਰ ਗਿਆ ਉਹਦੇ ਵੀ ਬੱਚੇ ਏ ਨਿੱਕੇ ਨਿੱਕੇ ਤੇ ਪਰ ਜੀਰੇ ਤੇ ਬੇਬੇ ਨੂੰ ਸਭ ਤੋਂ ਵੱਧ ਮਾਣ ਸੀ ਉਹਨੇ ਮਾਤਾ ਦੇ ਨਾਲ ਉਹ ਹਾਲਾਤ ਕੀਤੇ ਜਿਹੜੇ ਇੱਕ ਪੁੱਤ ਆਪਣੀ ਮਾਂ ਨਾਲ ਵੱਲੋਂ ਇਸ ਤਰ੍ਹਾਂ ਦਾ ਕੁਝ ਕਰੂਗਾ ਸੋਚਣਾ ਵੀ ਯਾਨੀ ਕਿ ਪਾਪ ਲੱਗਦਾ ਵੀ ਐਦਾਂ ਹੋ ਸਕਦਾ ਇੱਕ ਪੁੱਤ ਆਪਣੀ ਮਾਂ ਨਾਲ ਇੰਨੀ ਦਿੰਦਗੀ ਦਿਖਾਊਗਾ ਤੇ ਮਾਤਾ ਦੀ ਨਾਲ ਤਾਂ ਧੀਆਂ ਨਾਲ ਸਾਂਝੀ ਦੂਜੀਆਂ ਨਾਲ ਦੂਜੀ ਨਾਲ ਨਾ ਆਪਦੇ ਦੂਜੇ ਬੱਚਿਆਂ ਨਾਲ ਸਾਂਝੀ ਕਿਉਂਕਿ ਉਹ ਮਾਤਾ ਦੀ ਤਨਖਾਹ ਜਿਹੜੀ ਮਾਤਾ ਦੀ ਪੈਨਸ਼ਨ ਸੀ ਸੌਰੀ ਉਹਦੇ ਲਾਲਚ ਦੇ ਵਿੱਚ ਮਾਤਾ ਨੂੰ ਕਿਸੇ ਨੂੰ ਮਿਲਣ ਨਹੀਂ ਸੀ ਦਿੰਦਾ ਮਾਤਾ ਨੂੰ ਕਿਸੇ ਨਾਲ ਬੋਲਣ ਨਹੀਂ ਸੀ ਦਿੰਦਾ ਕੋਈ ਮਾਤਾ ਵੀ ਚਲੋ ਪੁੱਤਰ ਇਹ ਪ੍ਰੇਮ ਦੇ ਵਿੱਚ ਥੋੜਾ ਝੋਗੀ ਵੀ ਚੱਲ ਮੇਰਾ ਪੁੱਤ ਤਾਂ ਕਿਵੇਂ ਇਹਦਾ ਕਿਵੇਂ ਨਾ ਕਿਵੇਂ ਕਰਵਾਜੂ ਸਾਸਿਕਾਲ ਭੈਣ ਸਾਸਿਕਾ ਹਾਂਜੀ ਹਾਂਜੀ ਬਾਤਾ ਆ ਬੈਠੇ ਨੇ ਵੱਡੀ ਕੁੜੀ ਛੋਟੀ ਹੈ ਵੱਡੀ ਕੁੜੀ ਹੈ ਛੋਟੀ ਹੈ ਇਹ ਤੂੰ ਬਾਹਰ ਲਈ ਝੋਗੀ ਆ ਇਹ ਵੱਡੀ ਕੁੜੀ ਆ ਮੈਂ ਆ ਬੱਲੇ ਫਿਰ ਮੈਂ ਛੋਟੀ ਆ ਛੋਟੀ ਆ ਕਿ ਤੋੜੀ ਨਾ ਨੀਂ ਨਾ ਤੁਹਾਨੂੰ ਮੈਸੇਜ ਕੀਤਾ ਸੀ ਮੈਨੂੰ ਹਾਂ ਹਾਂ ਮੈਨੂੰ ਪਤਾ ਮੈਂ ਉਹੀ ਗੱਲ ਕਰ ਰਹੀ ਤੁਸੀਂ ਹੁਣ ਦੱਸਿਆ ਸਾਨੂੰ ਧੰਨਵਾਦ ਤੁਹਾਡਾ ਇਹ ਤੁਹਾਡੀਆਂ ਦੋਨੇ ਭਾਬੀਆਂ ਆਈਆਂ ਹੋਈਆਂ ਜੀ ਭੈਣ ਆਈ ਹੋਈ ਆ ਪਿੰਡ ਦੇ ਪੰਚਾਇਤ ਮੈਂਬਰ ਆਏ ਹੋਇਆ ਭੈਣੇ ਤੇ ਪੁੱਤੀ ਤੁਹਾਡਾ ਭਤੀਜਾ ਭਾਣ ਜਾਂ ਵੀ ਆਇਆ ਹੋਇਆ ਤੁਹਾਡਾ ਭਰਾ ਵੀ ਆਇਆ ਹੋਇਆ ਜੰਗੂ ਭਾਈ ਠੀਕ ਆ ਜੀ ਤੇ ਇਹ ਸਾਰੇ ਜਾਣੇ ਲੈਣ ਆਏ ਆ ਜੀ ਅਰੇ ਜਦੋਂ ਤਾਂ ਇਨਫਾਰਮ ਕੀਤਾ ਸੀ ਜਾਣਕਾਰੀ ਦਿੱਤੀ ਸੀ ਵੀ ਦੇਖੋ ਮਾਤਾ ਜੀ ਨੂੰ ਵੀ ਅਸੀਂ ਪੁੱਛਿਆ ਸੀ ਮਾਤਾ ਵੀ ਚਾਹੁੰਦੀ ਹੈ ਵੀ ਮੈਂ ਆਪਣੇ ਬੱਚੇ ਇਹਨਾਂ ਦੇ ਨਾਲ ਜਾਣਾ ਬੇਟੇ ਦੇ ਨਾਲ ਛੋਟੇ ਦੇ ਨਾਲ ਜਾਣਾ ਕੀ ਕਰਨੀ ਆ ਮਾ ਕੀ ਕਰਨਾ ਤੂੰ ਕੀ ਕਰਨਾ ਆ ਮਾ ਕਿ ਮੈਂ ਰੱਤਾ ਤੇ ਰਾਂ ਮੈਂ ਇਹ ਬੱਗੂ ਨਾ ਜਾਣਾ ਬੋਪਾਰਾ ਮੰ ਅੱਛਾ 2018 ਤੋਂ ਲੈ ਕੇ ਬੱਗੂ ਦਾ ਕੀ ਰੈਐਕਸ਼ਨ ਸੀ ਤੇਰੇ ਨਾਲ ਬੱਗੂ ਨੇ 2018 ਤੋਂ ਲੈ ਕੇ ਤੇ ਇਸਾਰ ਨਹੀਂ ਇਹ ਕਹਿੰਦੀ ਜਿਹੜਾ ਪਹਿਲਾਂ ਨਹੀਂ ਤੈਨੂੰ ਬੱਗੂ ਨੇ ਪੁੱਛਿਆ ਹੁਣ ਪੁੱਛਦਾ ਵਾਂ ਕਹਿੰਦੀ ਆ ਦੇਖੋ ਪਹਿਣੇ ਪੁੱਛ ਲਿਆ ਤਾਂ ਉਹ ਪੁੱਛਿਆ ਕਹਿੰਦੇ ਤਾਂ ਹੀ ਪੜਾਉਂਦੀ ਸੀ ਤਾਂ ਹੀ ਉਹਨਾਂ ਨੇ ਲਿਖਾਉਂਦੀ ਸੀ ਬਿਛੇਰਾ ਪੁੱਛੇ ਜਦੋਂ ਤੀਕੋ ਕਰਾਂ ਨਿਕਲਿਆ ਮੈਂ ਉਹ ਲੰਗਾ ਪਿਆ ਉਹ ਖੁੱਦੋ ਲੀਰਾਂ ਦੀ ਖੋਲਾ ਗਏ ਬਹੁਤ ਕੁਝ ਨਿਕਲੂ ਐ ਤਾਂ ਬੱਚੇ ਤੇਰੀ ਵੀ ਨਾ ਹੋਣਾ ਫੇਰੀ ਗੱਲ ਕਰ ਮੈਂ ਤਾਂ ਹਾਂ ਰਹਿ ਤੂੰ ਪੜਨਾ ਮੇਰੇ ਨਾਲ ਤੇਰਾ ਬਿਨਾ ਬੱਚਾ ਜੂ ਮੇਰੀ ਗੱਲ ਮੇਰੇ ਨਾਲ ਸਿੱਧੀ ਗੱਲ ਕਰਦਾ ਦਾ ਮੇਰਾ ਤੇਰੇ ਨਾਲ ਫਿਰ ਕੋਈ ਲੈਣ ਦੇਣ ਨਹੀਂ ਠੀਕ ਹੈ ਮੈਨੂੰ ਉਹਨੇ ਵੀ ਬਦਨਾਮ ਕਰ ਦਿੱਤਾ ਗੱਟ ਮਾਰ ਕੇ ਚਲੀ ਗਏ ਟੂਮਾ ਲੈ ਗਈ 10000 ਰੁਪਏ ਵੀ ਮੇਰਾ ਲੈ ਗਈ ਟੂਮਾ ਮੈਂ ਤੈਨੂੰ ਖੜਾ ਕੇ ਆਂਦੀ ਆਂਦੀ ਚੱਲ ਕੇ ਟੂਮਾ ਮੈਂ ਉਹ ਤਾਂ ਲਈਆਂ ਨਹੀਂ ਸੀ ਮੈਂ ਸਨਿਆਰੇ ਤੋਂ ਛਡਾਈਆਂ ਸੀ ਟੂਮਾ ਟੂਮਾ ਮੈਂ ਤੈਨੂੰ ਜਿੰਨੇ ਮੈਂ ਉਥੋਂ ਤੁਰੀਆਂ ਮੈਂ ਤੈਨੂੰ ਖੜਾ ਕੇ ਆਇਕ ਨਹੀਂ ਬਣਾ ਕੇ ਆਇਆ ਉਹ ਤੋਂ ਕੁਝ ਬੋਲੀ ਚੱਲ ਤੂੰ ਹਣਾ ਟੂਮਾ ਤੈਨੂੰ ਦੇ ਕੇ ਗਈ ਸੀ ਕੋਈ ਟੂਮਾ ਹੈ ਉਹ ਤਾਂ ਮੇਰੇ ਕੋਲੇ ਹੈਗੀਆਂ ਬਸ ਠੀਕ ਹੈ ਉਹਨਾਂ ਕੋਲੇ ਉਹਨਾਂ ਕੋਲੇ ਹੈ ਨਾ ਉਹਨਾਂ ਕੋਲੇ ਹਾਂ ਅਲਗੜਿਆ ਦੋ ਆ ਸੁਣਿਓ ਗੱਲਾਂ ਨਹੀਂ ਸੁਣੋ ਹਾਂਜੀ ਵੀਰ ਜੀ ਮੇਰੀ ਗੱਲ ਸੁਣਿਓ ਹੂੰ ਸੁਣ ਰਹੇ ਆਂ ਜੀ ਸੁਣ ਰਹੇ ਸਾਰੇ ਸੰਗ ਹੈ ਜਿਹੜੀਆਂ ਇੱਥੇ ਗੱਲਾਂ ਹੁੰਦੀਆਂ ਨੇ ਨਾ ਮੇਰੇ ਕੋਲੇ ਪਹੁੰਚ ਹੀ ਜਾਂਦੀਆਂ ਹਨਾ ਜੀ ਇਹ ਮੇਰੀ ਭੈਣ ਬੈਠੀ ਆ ਵੱਡੀ ਇਹਨੇ ਮੇਰੇ ਨਾਲ 2020 ਦੇ ਵਿੱਚ ਮੇਰੇ ਨਾਲ ਸਾਰੇ ਰਿਸ਼ਤੇ ਤੋੜਨੇ ਮੈਨੂੰ ਕੋਈ ਮਤਲਬ ਨਹੀਂ ਮੈਂ ਕੋਈ ਗੱਲ ਨਹੀਂ ਕੀਤੀ ਇਹਦਾ ਨਾ ਵਾਸਤਾ ਨਹੀਂ ਹੂੰ ਗਿਆ ਲੱਗੀ ਮੈਨੂੰ ਫੜਾਟ ਗਈ ਸੁਣਿਓ ਮੇਰੀ ਗੱਲ ਹੂੰ ਇਹਨੇ ਮਾਂ ਨੇ ਮੇਰੀ ਨੇ ਬਦਨਾਮ ਕੀਤਾ ਕਾ ਪਿਓ ਨੇ ਕਹਿ ਦਿੱਤਾ ਵੀ ਉਹਨੇ ਦੋ ਦੇ ਬੱਚੇ ਪੜਾਤੇ ਵਿਆਹ ਤੇ ਠੀਕਾ ਵਿਆਹ ਦਾ ਖਰਚਾ ਕਰਤਾ ਬਈ ਮੈਂ ਮੈਂ ਕਹਿ ਰਹੀ ਹਾਂ ਮੇਰੇ ਮੰਮੀ ਉਹ ਕਹਿਦੀ ਆ ਮੈਨੂੰ ਬਦਨਾਮ ਕਰਦੀ ਆ ਵੀ ਬੱਡੀ 2.5 ਲੱਖ ਰੁਪਏ ਰੱਖੀ ਬੈਠੀ ਆ ਵੀ 2.5 ਲੱਖ ਰੁਪਏ ਮੈਨੂੰ ਦੇ ਬੱਡੀ ਨੇ ਬੈਂਕ ਖਾਦੀ ਮੈਂ ਮਾਂ ਦੀ ਪੰਜੀ ਦੀ ਦੁਆੜੀ ਸਾਰੇ ਪੰਚਾਇਤ ਮੈਂਬਰ ਸੁਣ ਰਹੇ ਨੇ ਕਿੰਨੇ ਮੇਰਾ ਪਿਓ ਮਰਿਆ ਜਦੋਂ ਪੈਸਾ ਕੀਤਾ ਲੈਣਾ ਸੀ ਆ ਛੋਟਾ ਭਰਾ ਉਹਦੇ ਕਰੇ ਹਰ ਰੋਜ਼ ਦਰਦੇ ਨੂੰ ਜਾ ਕਰਦਾ ਸੀ ਕਿ ਮੈਂ ਮੇਰੇ ਪਿਓ ਦੇ ਪੈਸੇ ਲੈਣੇ ਨੇ ਕਿੰਨੇ ਬੈਂਕ ਦਾ ਕਰਜ਼ਾ ਤਾਰਨਾ ਸੀ ਨਾ ਇਹ ਭੈਣ ਭਾਈਆਂ ਤੋਂ 500 ਰੁਪਈਆ ਵੇਚ ਕਿੰਨੀ ਨਿਕੜਿਆ ਮੈਂ ਆ ਮੇਰੀ ਭੁਲਾਈ ਵੇਚੀ ਹੈ ਵੱਡੀ ਕੁਲਵੰਤ ਠੀਕ ਹੈ ਉਹ ਛੋੜੀ ਨੇ ਹਟਮਾਰ ਕੀਤੀ ਹੈ ਉਹ ਅਸੀਂ ਦਿਨਾਂ ਭੈਣ ਭਰਾਵਾਂ ਨੇ ਪਿਓ ਦਾ ਕਰਜ਼ਾ ਬੈਂਕ ਦੇ ਵਿੱਚ ਧਾਰਿਆ ਹੁੰਦੇ ਖੂਪ ਨਹੀਂ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਦੇਖੋ ਇਹ ਗੱਲਾਂ ਤਾਂ ਤੁਹਾਡੀਆਂ ਹੀ ਘਰੇਲੂ ਹਨਾ ਅਸੀਂ ਇਹ ਚੀਜ਼ ਦੇ ਵਿੱਚ ਦੇਖੋ ਸਾਡਾ ਤਾਂ ਕੋਈ ਲਿੰਕ ਨਹੀਂ ਮੈਂ ਤਾਂ ਤੁਹਾਨੂੰ ਸਿਰਫ ਇਨਫੋਰਮ ਕੀਤਾ ਔਰ ਮਾਤਾ ਜਾਣਾ ਚਾਹੁੰਦੀ ਹੈ ਹਨਾ ਅਸੀਂ ਮਾਤਾ ਦੇ ਸੁਣੋ ਮੇਰੀ ਗੱਲ ਸੁਣੋ ਮੇਰੀ ਰਿਕਵੈਸਟ ਮੰਨੋ ਪੇਜ ਦਿਓ ਲਿਖ ਲਿਆ ਕਰ ਲੋ ਗੱਲ ਗੱਲਾਂ ਨੂੰ ਮੇਰੇ ਤੇ ਕੋਈ ਗੱਲ ਆਉਂਦੀ ਆ ਠੀਕ ਹੈ ਨਾ ਮੈਂ ਮੈਂ ਕੁਝ ਨਹੀਂ ਸੋਣਾ ਆਪਣੇ ਤੇ ਫਿਰ ਵੀ ਹੂੰ ਨਹੀਂ ਨਹੀਂ ਬਿਲਕੁਲ ਤੁਹਾਡੀ ਇਹ ਆਪਸੀ ਭੈਣ ਭਰਾਵਾਂ ਦੀ ਗੱਲ ਆ ਅਸੀਂ ਇੱਥੋਂ ਲਿਖਾ ਕੇ ਪ੍ਰੋਪਰ ਭੇਜਾਂਗੇ ਜ਼ਿੰਮੇਵਾਰੀ ਲੈ ਕੇ ਪੰਚਾਇਤ ਨਾਲ ਆਈ ਹੈ ਪੰਚਾਇਤ ਦੀ ਜ਼ਿੰਮੇਵਾਰੀ ਨਾਲ ਭੇਜਣ ਲੱਗੇ ਆ ਅਸੀਂ ਜੋ ਕੁਝ ਸੀ ਇਕੱਲੇ ਆਣਾ ਤਾਂ ਉਦੋਂ ਦੇ ਕਹਿੰਦੇ ਸੀ ਅਸੀਂ ਭੇਜਿਆ ਨਹੀਂ ਅਸੀਂ ਇਹਨਾਂ ਨੂੰ ਕਹਿ ਦਿੱਤੀ ਪੰਚਾਇਤ ਲੈ ਕੇ ਆਏ ਉਹ ਨਾਲ ਮੈਂ ਤੁਹਾਨੂੰ ਗੱਲ ਦਾ ਬਾਕੀ ਆ ਵੀਰੇ ਹੁਣ ਹੀ ਸਾਨੂੰ ਜਾਣਦੇ ਆ ਪੁਰਾਣੇ ਨਾ ਉਹ ਵੀਰੇ ਉਹ ਮੈਨੂੰ ਇੱਕ ਫੋਟੋ ਕੱਪੀ ਭੇਜ ਦਿਓ ਹਾਂ ਉਹ ਭਿੰਦਾਂ ਗੀ ਠੀਕ ਆ ਮਾ ਚਲੋ ਠੀਕ ਆ ਮਾ ਪਤਾ ਨਹੀਂ ਕਦੋਂ ਦੁਬਾਰਾ ਗੱਲਾਂ ਹੋਣਗੀਆਂ ਤੁਹਾਡੀਆਂ ਗੱਲ ਕਰ ਲਾ ਦੁਬਾਰਾ ਪਤਾ ਨਹੀਂ ਕਦੋਂ ਹੋਣੀਆਂ ਗੱਲ ਹੁਣ ਆਹ ਸੱਸਰੀ ਕਾਰਾ ਪਤਾ ਨਹੀਂ ਤੇਰੇ ਨਾਲ ਹੁਣ ਕਿਉਂ ਨਹੀਂ ਦੇ ਮਿਲਣੇ ਹੋਣਗੇ ਜਾਂ ਨਹੀਂ ਹੋਣਗੇ ਸਲਾਮਤ ਤੈਨੂੰ ਤੈਨੂੰ ਲੱਖ ਲੱਖ ਸ਼ੁਕਰਾਂ ਦੇ ਅਮੀਨ ਨੇ ਡਾਕ ਦਿਖਾਇਆ ਕੀ ਕਰ? ਓਗਰੇ ਮੇਰੀ ਆਖਰੀ ਸਲਾਮ ਹੈ ਤੈਨੂੰ ਹੁਣ। ਆਖਰੀ। ਹਾਂ। ਚੰਗਾ। ਆਹ ਬੰਤੀ। ਲੋਕਾ 2011 ਤੋਂ ਪਹਿਲੇ ਛੜਦਾ ਉੱਪਰ ਨਵੇਂ ਪਿੰਡ ਨਹੀਂ ਆਉਣਾ। ਸਹੀ ਹੈ। ਹਾਂ ਬਸ ਆਖਰੀ ਸਲਾਮ ਹੈ ਤੇਰੇ ਆਖਰੀ ਵਾਰੀ ਮੂੰਹ ਦੇਖ ਲਿਆ ਮੈਂ ਬਸ। ਕਹ ਲੈ ਦੇ ਤੇ ਜਿਹੜੀ ਹੁੰਦੀ ਤਾਂ ਤੇਰੇ ਚਿਹਰੇ ਪੂਰ ਉਸਦੀਦੀ। ਨਹੀਂ ਬਸ ਠੀਕਾ ਕੋਈ ਨਹੀਂ ਤੇ ਫਿਰ ਉਸਦਾ ਸੀ ਤੇਰਾ। ਇਨਸ਼ਾ ਅੱਲਾਹ। ਚਲੋ ਭੈਣੇ ਗੁੱਸਾ ਨਾ ਕਰੋ ਕੋਈ ਨਾ ਤੁਸੀਂ ਮੈਂ ਤਾਂ ਕਹਿਣਾ ਜਦੋਂ ਵੀ ਚਲੋ ਮਾਂ ਦੇ ਜਦੋਂ ਆਓ ਇੰਡੀਆ ਮਿਲ ਕੇ ਜਾਇਓ ਰਿਕਵੈਸਟ ਹੀ ਆ ਕੋਈ ਨਾ ਆਪਾਂ ਇੱਥੇ ਬੁਲਾ ਲਾਂਗੇ ਇੱਥੇ ਸੱਦ ਕੇ ਮਿਲ ਲਾਂਗੇ ਜਦੋਂ ਤੁਸੀਂ ਆਓਗੇ ਨਾ ਤੁਸੀਂ ਮੇਰੇ ਕੋਲ ਆ ਜਿਓ ਮਾਤਾ ਨੂੰ ਆਪਾਂ ਇੱਥੇ ਬੁਲਾ ਲਾਂਗੇ ਇੱਥੇ ਮਿਲ ਲਿਓ ਸੱਦ ਕੇ ਮੇਰੇ ਪਿਓ ਦਾ ਘਰ ਆ ਮੈਨੂੰ ਕੋਈ ਰੋਕ ਨਹੀਂ ਸਕਦਾ ਪਰ ਜਿਹੜੇ ਬੋਲ ਖੋਲ ਕੀਤੇ ਆ ਨਾ ਉਹ ਬੜੇ ਜਿੜੜਕਦੇ ਨੇ ਹਾਂ ਚਲੋ ਹੁੰਦਾ ਹੀ ਆ ਭੈਣੇ ਘਰਾਂ ਦੇ ਵਿੱਚ ਕੀ ਕਰੀਏ ਹੁਣ ਅੱਜ ਕੱਲ ਦੂਰੀਆਂ ਇੰਨੀਆਂ ਵੱਧ ਜਾਂਦੀਆਂ ਠੀਕ ਆ ਭੈਣੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰ ਸਾਸੀ ਕਾਲਾ ਮਾਤਾ ਜੀ ਦੇ بیٹے ਕਰਮਜੀਤ ਸਿੰਘ ਜਸਵਿੰਦਰ ਸਿੰਘ ਪੰਚਾਇਤ ਮੈਂਬਰ ਗਰਦੀਪ ਸਿੰਘ ਮੈਂਬਰ ਪੰਚਾਇਤ ਸਖਪਾਲ ਸਿੰਘ ਮੈਂਬਰ ਪੰਚਾਇਤ ਤੇ ਜਗਤਾਰ ਸਿੰਘ ਹੈ ਜੀ ਇਹ ਵੀਰੇ ਤੇ ਸਾਡੇ ਕੋਲੇ ਪਹੁੰਚੇ ਆ ਤੇ ਦੋਤਾ ਸ਼ਮਸ਼ੇਰ ਸਿੰਘ ਤੇ ਗੁਰ ਕਰਪਾਲ ਗੁਰ ਕਰਪਾਲ ਗੁਰ ਕਰਪਾਲ ਸਿੰਘ ਪੋਤਾ ਤੇ ਕਲਵੰਤ ਕੌਰ ਮਾਤਾ ਦੀ ਨੂੰਹ ਆ ਤੇ ਮਨਦੀਪ ਸਿੰਘ ਪਿੰਡ ਵਾਸੀ ਆ ਤੇ ਇੱਕ ਮਾਤਾ ਦੀ ਨੂੰਹ ਆ ਬਲਬੀਰ ਬਲਬੀਰ ਕੌਰ ਨੇ ਹਨਾ ਤੇ ਮਾਤਾ ਜੀ ਦੀ ਬੇਟੀ ਕਲਵੰਤ ਕੌਰ ਇਹ ਸਾਰੇ ਕਲਵੰਤ ਕੌਰ ਇਹ ਕਨਾਂ ਬਲਬੀਰ ਤਾਂ ਕਿਦਣਾ ਬਲਬੀਰ ਇਹ ਇੱਥੇ ਮਾਤਾ ਜੀ ਨੂੰ ਅੱਜ ਆਪਣੇ ਨਾਲ ਲੈ ਕੇ ਆ ਰਹੇ ਨੇ ਆ ਸਿਰ ਤੇ ਜਿਹੜੀ ਮੰਦ ਚੁੰਨੀ ਲਈ ਆ ਇਹ ਵੀ ਉੱਥੋਂ ਬਾਬਾ ਗੁਰਜੀਤ ਸਿੰਘ ਜੀ ਦੇ ਕੇ ਗਏ ਉਸ ਦਿਨ ਤੇ ਮਾਤਾ ਜੀ ਦੇ ਕੰਨਾਂ 'ਚ ਜਿਹੜੀਆਂ ਵਾਲੀਆਂ ਪਾਈਆਂ ਉਹ ਵੀ ਬਾਬਾ ਗਰਜੀਤ ਸਿੰਘ ਜੀ ਦੇ ਕੇ ਗਏ ਨੇ ਉਹਨਾਂ ਦੇ ਵੀ ਕਿਵੇਂ ਮਨ ਦੇ ਵਿੱਚ ਫੁਰਨਾ ਆਇਆ ਕਿੱਦਾਂ ਉਹਨਾਂ ਦੇ ਮਨ 'ਚ ਗੱਲ ਬਸ ਕੇ ਬਾਬਾ ਜੀ ਨੂੰ ਇੱਥੇ ਤਿੱਕਰ ਲੈ ਕੇ ਆਏ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਮਾਂ ਦੀਆਂ ਇਹ ਖੁਆਇਸ਼ ਨੂੰ ਪੂਰਾ ਕੀਤਾ ਤੇ ਉੱਥੇ ਆਪਾਂ ਜੀ ਵਿਚਾਰੀਏ ਇਸ ਗੱਲ ਨੂੰ ਵੀ ਉਹ ਪੁੱਤ ਵੀ ਸੀ ਮਾਂ ਦਾ ਜਿਹਨੇ ਮਾਂ ਦੀ ਸੰਘੇ ਘੁੱਟਣ ਦੀ ਕੋਸ਼ਿਸ਼ ਕੀਤੀ ਮਾਰਨ ਦੀ ਕੋਸ਼ਿਸ਼ ਤੇ ਹੁਣ ਅੱਜ ਆਪਾਂ ਸਾਰੇ ਕੋਈ ਦੁਆ ਦੇਈਏ ਕੋਈ ਅਰਦਾਸ ਕਰੀਏ ਕੋਈ ਅਸੀਸ ਦੇਈਏ ਬੇ ਮਾਂ ਆਪਣੇ ਘਰ ਜਾ ਕੇ ਆਪਣੇ ਪੁੱਤ ਪੁੱਤਿਆਂ ਚ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੇ ਤੰਦਰੁਸਤੀ ਭਰਿਆ ਜੀਵਨ ਤੇ ਬਹੁਤ ਬਹੁਤ ਧੰਨਵਾਦ ਆ ਭਾਈ ਤੁਹਾਡਾ ਸਾਰਿਆਂ ਦਾ ਸਤਾ ਦਾ ਵੀ ਪੰਚਾਇਤ ਦਾ ਵੀ ਧੰਨਵਾਦ ਆ ਤੇ ਮਾਤਾ ਜੀ ਦੇ ਪਰਿਵਾਰ ਦਾ ਵੀ ਹੁਣ ਤੇਰੀ ਜ਼ਿੰਮੇਵਾਰੀ ਆ ਬਿਰੇ ਹੁਣ ਮਾਂ ਦੀ ਅੱਖ ਚੋਂ ਹੰਝੂ ਨਾ ਡਿੱਗੇ ਕੋਈ ਭਾਈ ਮਾਂ ਬਸ ਇਹ ਰਿਕਵੈਸਟ ਹੈ ਨਾ ਤੇ ਹੁਣ ਮਾਂ ਦੀ ਬੀਲਚੇਰ ਜਿਹੜੀ ਉਹ ਪੁੱਤ ਨੇ ਫੜ ਲਈ ਆ ਤੇ ਸਾਡੀ ਜਿਹੜੀ ਪੁੱਤਾਂ ਦੀ ਸੇਵਾ ਬਖਸ਼ੀ ਸੀ ਵਾਹਿਗੁਰੂ ਨੇ ਸਾਨੂੰ ਪੁੱਤ ਬਣ ਦੀ ਮਾਂ ਦੀ ਅਸੀਂ ਆਪਣੇ ਵੱਲੋਂ 21 ਦਿਨ ਕੀਤੀ ਹੈ ਜੀ ਤੇ ਗਾਹਾਂ ਵਾਹਿਗੁਰੂ ਕਿਰਪਾ ਕਰਨ ਕਦੇ ਲੋੜ ਹੀ ਨਾ ਪਵੇ ਬਾਹ ਨੂੰ ਇੱਥੇ ਆਉਣ ਦੀ ਜਾਂ ਸਾਡੀ ਸੇਵਾ ਦੀ ਸਾਡੀਆਂ ਮਾਵਾਂ ਆਪਣੇ ਘਰਾਂ ਦੇ ਵਿੱਚ ਹੀ ਸੋਹਣੀਆਂ ਲੱਗਦੀਆਂ ਆਪਣੇ ਘਰ ਦੇ ਬਿਹੜੇ 'ਚ ਬੈਠੀਆਂ ਹੀ ਹੌਕਮ ਮਾਰਦੀਆਂ ਸੋਹਣੀਆਂ ਲੱਗਦੀਆਂ ਬਸ ਇਹ ਮਾਂ ਵੀ ਉੱਥੇ ਆਪਣੇ ਘਰ 'ਚ ਰਹਿ ਕੇ ਅਕਸ਼ਰ ਰਵੀ ਤੰਦਰੁਸਰ ਰਵੀ ਤੇ ਅੱਜ ਮਾਤਾ ਜੀ ਦਾ ਪੁੱਤ ਮਾਤਾ ਨੂੰ ਲੈ ਕੇ ਜਾ ਰਿਹਾ ਵੇ ਠੀਕ ਹੈ ਭਾਈ ਜੀ ਭਾਇਗੋ ਜੀ ਕਾ ਖਾਲਸਾ ਠੀਕ ਹੈ ਮਾ ਸਾਤੋ ਕੋਈ ਗਸਤਾਕੀ ਹੋਈ ਹੋਵੇ ਮਾਫੀ ਹੈ ਰਾਮਾ ਗੇਕਾ ਗੱਡੀ ਤੇ ਗੱਡੀ ਤੇ ਆਹਦੇ ਗੱਡੀ ਖੜੀ ਆ ਗੱਡੀ ਧੰਨ ਠੀਕ ਹੈ ਮਾ ਸਾਤੋ ਕੋਈ ਗਲਤੀ ਹੋ ਗਈ ਤਾਂ ਮਾਫ ਕਰੀ ਇਹ ਹੀ ਗਲਤੀ ਨਹੀਂ ਨਹੀਂ ਪਾਣੀ ਬਣਾਇਓ ਕਾਕਾ ਪਾਣੀ ਅੱਛਾ ਸੀਗਾ ਸਾਜੀ ਕਾਉਂ ਨਹੀਂ ਕਿਸੀ ਦਾ